ਕੀ ਹਾਲ ਚਾਲ ਜੇ? ਠੀਕ ਠਾਕ ਹੋ? ਹੋਰ ਬਾਕੀ ਗੱਲਾਂ ਬਾਤਾਂ ਕਿਵੇਂ ਹੋ? ਫੀਡ ਪਲਾਂਟ ਆਏ ਹਾਂ ਅੱਜ ਤੇ ਹਜੇ ਬੰਦੇ ਹੈ ਨਹੀਂ ਅੱਜ, ਪਲਾਂਟ ਵੀ ਬੰਦ ਹੋਇਆ ਪਿਆ ਵਾ ਤੇ ਅੱਜ ਨਜ਼ਾਰੇ ਨਾਲ ਬੈਠੇ ਆਂ ਅਸੀਂ, ਨਜ਼ਾਰੇ ਲੁੱਟਣੇ ਆ। ਉਹ ਜਿਹੜਾ ਬਿੱਲ ਸਾਨੂੰ ਕੱਟ ਕੇ ਦਿੰਦਾ ਬੰਦਾ, ਉਹ ਚੈੱਕ ਕਰੋ ਦੂਰ ਤੱਕ ਮਾਰ ਜਾਂਦੀ ਆ ਕਿ ਨਹੀਂ, ਉਹ ਸ਼ੀਸ਼ੇ 'ਚ, ਉਹ ਦੂਰ ਤੱਕ ਬੰਦਾ ਜਿਹੜਾ, ਉਹ ਵੇਖੋ, ਉਹ ਵੀ ਨਜ਼ਾਰੇ ਲੈਣ ਡਿਆ, ਵੇਖੋ। ਵੇਖ, ਗਿੱਡਾ ਪੂੰਝਣ ਡਿਆ ਕਿੱਦਾਂ। ਵੇਖ ਯਾਰ, ਨਾਸਾਂ ਵੀ ਪੂੰਝਦਾ ਈ, ਵੇਖ ਓਏ। ਹੈਂ, ਹਾਏ ਹਾਏ। ਨਜ਼ਾਰੇ ਲੈਣ ਡਿਆ ਕਿ ਨਹੀਂ? ਜੇ ਪਲਾਂਟ ਅੱਜ ਬੰਦ ਆ ਤੇ ਨਜ਼ਾਰੇ ਵੇਖ, ਫੋਨ ਲੱਗਾ, ਕਿਸ ਤਰ੍ਹਾਂ ਫੋਨ ਨਾ ਲੱਗਾ। ਨਜ਼ਾਰੇ ਤੇ ਭਰਾ ਇਹਨਾਂ ਦੇ ਆ। ਐਂਡ ਗੱਲਬਾਤ ਆ। ਇਹ ਕਿੱਧਰ ਦਾ ਫੇਰਾ ਵਾ। ਆਹ ਸਾਡੇ ਵੀਰ ਆ ਜਿਹੜੇ, ਉਹ ਚੈੱਕ ਕਰੋ, ਇੱਕ ਹੋਰ ਗੱਡੀ ਆ ਗਈ ਜੇ, ਇੱਕ ਹੋਰ ਗੱਡੀ ਆ ਗਈ ਜੇ, ਚੈੱਕ ਕਰੋ ਬਸ। ਇੱਥੋਂ ਹੀ ਅਸੀਂ ਗੱਡੀ ਨੂੰ ਘੁਮਾ ਦੇਣਾ, ਇੱਥੋਂ ਹੀ, ਇੱਥੋਂ ਹੀ ਘੁਮਾ ਦੇਣਾ ਗੱਡੀ ਨੂੰ। ਘੁਮਾ ਦੇਣਾ। ਹੌਲਦਾਰਾ ਕਰ ਦੇ ਸਾਈਡ ਤੇ। ਬੰਦਾ ਵਾ। ਕਰ ਦੋ ਮਾੜਾ ਜਿਹਾ ਸਾਈਡ ਤੇ ਕਰ ਦੋ। ਸਾਈਡ ਤੇ ਕਰ ਦਿਓ ਉਹਨੂੰ।
ਓਏ, ਈਸਰ ਨੂੰ ਦਵਾ ਦੇ ਬਾਕੀ।
ਚੱਲ ਜਾਣਾ ਪਲਾਂਟ, ਬਾਅਦ ਚ ਕਰ ਲਿਓ ਹਿਸਾਬ ਕਿਤਾਬ।